ਹੁਣ ਸਾਨੂੰ ਸਰ ਮਟੀਰੀਅਲ ਦੇਣ, ਸਾਨੂੰ ਮਸ਼ੀਨਰੀ ਦੇਣ, ਸਾਨੂੰ ਪੇਪਰ ਦੇਣ, ਅਸੀਂ ਤਾਂ ਕੰਮ ਕਰਨ ਨੂੰ ਤਿਆਰ ਬੈਠੇ ਹਾਂ ਜੀ। ਅਸੀਂ ਤਾਂ ਸਰ ਰਾਤ ਨੂੰ 11 ਵਜੇ ਵੀ ਸਾਡੇ ਅਫਸਰਾਂ ਦੀ ਕੋਲ ਆ ਜੇ, ਨਾਲ ਦੀ ਨਾਲ ਅਸੀਂ ਦਫਤਰ ਹਾਜ਼ਰ ਹੋ ਜਾਂਦੇ ਕੰਮ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨੂੰ ਇੱਕ ਨੋਟਿਸ ਆ ਜਾਰੀ ਹੋਇਆ ਹੈ ਦੋਨਾਂ ਪ੍ਰੈਸਾਂ ਨੂੰ ਹੀ ਕਿ ਇਸ ਨੂੰ ਬੰਦ, ਮਤਲਬ ਕਿ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰਾਂ ਵੱਲੋਂ ਵੀ ਕਿ ਇਸ ਨੂੰ ਬੰਦ ਕਰਕੇ ਬੰਦ ਕੀਤਾ ਜਾਵੇ।
ਸੋ ਅੱਜ ਇਹ ਹਾਲ ਆ ਕਿ ਇਹ ਬਿਲਡਿੰਗ ਹੀ ਸਰਕਾਰ ਜਿਹੜੀ ਆ ਉਹ ਵੇਚਣ ਤੇ ਤੁਲ ਗਈ ਹੈ ਤੇ ਇੱਥੋਂ ਤੱਕ ਕਿ ਪੁੱਡਾ ਦੇ ਅਧਿਕਾਰੀ ਆ ਕੇ ਕਹਿ ਰਹੇ ਤੁਸੀਂ ਇੱਥੋਂ ਚਲੇ ਜਾਓ, ਜਿਵੇਂ ਨਜਾਇਜ਼ ਇੱਥੇ ਬੈਠੇ ਹੁੰਦੇ ਆ। ਆਮ ਦੇਖਿਆ ਵੀ ਜਦੋਂ ਕੋਈ ਇੱਕ ਗੁੰਡਾ ਧਿਰ ਕਿਸੇ ਜਗ੍ਹਾ ਤੇ ਕਬਜ਼ਾ ਕਰ ਲੈਂਦੀ ਆ ਤੇ ਫਿਰ ਉਹ ਡੰਡੇ ਦੇ ਨਾਲ, ਜ਼ੋਰ ਦੇ ਨਾਲ ਉਹਨਾਂ ਨੂੰ ਉੱਥੋਂ ਜਗ੍ਹਾ ਭਜਾਉਂਦੀ ਆ।
ਪੰਜਾਬ ਇਸ ਵੇਲੇ ਇਹੋ ਜਿਹੀ ਤਰਾਸਦੀ ਚੋਂ ਗੁਜ਼ਰਦਾ ਪਿਆ ਹੈ। ਜੇ ਕਿਸੇ ਨੂੰ ਅਸੀਂ ਰੌਲਾ ਪਾ ਕੇ ਕਹਿੰਦੇ ਹਾਂ, ਉਹ ਕਹਿੰਦੇ ਜੀ ਸਾਡੇ ਘਰ ਉੱਜੜ ਗਏ, ਸਾਡੀਆਂ ਫਸਲਾਂ ਬਰਬਾਦ ਹੋ ਗਈਆਂ, ਸਾਡੇ ਬੱਚੇ ਰੁੜ ਗਏ, ਸਾਡੇ ਡੰਗਰ ਰੁੜ ਗਏ, ਤੁਹਾਨੂੰ ਆਪਣੇ ਇਹਨਾਂ ਦੇ ਦਫ਼ਤਰਾਂ ਦੀ ਪਈ ਹੈ।
Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਪੁੱਡਾ ਗਵਰਨਮੈਂਟ ਪ੍ਰੈਸ ਮੋਹਾਲੀ ਨੂੰ ਆਪਣੇ ਅਧੀਨ ਲੈਣਾ ਚਾਹੁੰਦੀ ਹੈ ਤੇ ਪਟਿਆਲਾ ਪ੍ਰੈਸ ਨੂੰ। ਮੈਂ ਬੇਨਤੀ ਕਰਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਨੂੰ ਵੀ ਕਿਰਪਾ ਕਰਕੇ ਮੁਲਾਜ਼ਮਾਂ ਦਾ ਰੁਜ਼ਗਾਰ ਨਾ ਖੋਇਆ ਜਾਵੇ। ਸਭ ਤੋਂ ਪਹਿਲਾਂ ਜੇ ਤੁਸੀਂ ਜਗ੍ਹਾ ਲੈਣੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਾਨੂੰ ਜਗ੍ਹਾ ਭਾਵੇਂ ਤੁਸੀਂ ਥੋੜ੍ਹੀ ਦੇ ਦਿਓ, ਉਹ ਜਗ੍ਹਾ ਸਾਨੂੰ ਜ਼ਰੂਰ ਦਿਓ।
ਜਦੋਂ ਵੀ ਆਸ਼ਵਾਸਨ ਪਹਿਲਾਂ ਮਿਲਿਆ, ਪਹਿਲਾਂ ਵਧੀਆ ਮਿਲਿਆ, ਪਰ ਸਾਨੂੰ ਹੁਣ ਨਹੀਂ ਪਤਾ ਵੀ ਇਹ ਸਾਨੂੰ ਕਿਉਂ ਘਰ ਤੋਂ ਬੇਘਰ ਕਰਨ ਜਾ ਰਹੇ ਹੈ।
ਜਦੋਂ ਅਸੀਂ ਪਿੱਛੇ ਰੌਲਾ ਪਾਇਆ ਸੀ, ਉਦੋਂ ਸਰਕਾਰਾਂ ਕਹਿਣ ਲੱਗ ਪਈਆਂ ਕਰੋਨਾ ਆ ਗਿਆ, ਦੁਨੀਆ ਮਰ ਗਈ, ਤੁਹਾਨੂੰ ਆਪਣੇ ਦਫ਼ਤਰਾਂ ਦੀ ਪਈ ਹੈ। ਹੌਲੀ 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 ਪੁਰਾਣੇ ਸਮੇਂ 'ਚ ਇੱਕ ਧਾਰਨ ਹੁੰਦੀ ਸੀ ਕਿ ਓਨਾ ਕੁ ਕਰਜ਼ਾ ਚੁੱਕੋ ਜਿੰਨਾ ਕੁ ਦਿੱਤਾ ਜਾ ਸਕਦਾ ਵਾਪਸ। ਸਾਡਿਆਂ ਬੁੱਢਿਆਂ ਨੇ, ਸਾਡਿਆਂ ਬਜ਼ੁਰਗਾਂ ਨੇ, ਸਾਡਿਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ ਬੜਾ ਰੌਲਾ ਪਾਇਆ ਜਦੋਂ ਸਾਡੇ ਮੁੰਡਿਆਂ ਨੇ ਜੀਨ ਦੀਆਂ ਪੈਂਟਾਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਕੁੜੀਆਂ ਨੇ ਪਾਉਣੀਆਂ ਸ਼ੁਰੂ ਕੀਤੀਆਂ ਵੀ ਸਾਡੇ ਸੂਟ ਛੱਡ ਕੇ ਤੁਸੀਂ ਕਿਹੜੇ ਕੱਪੜੇ ਪਾ ਲਏ। ਜਿੰਨਾ ਮਰਜ਼ੀ ਰੌਲਾ ਪਾਇਆ, ਚੇਂਜ ਹੋ ਕੇ ਰਿਹਾ। ਜਦੋਂ ਨਿੱਕਰਾਂ ਪਾਈਆਂ ਫਿਰ ਵੀ ਬੜਾ ਰੌਲਾ ਪਾਇਆ, ਇਹ ਚੇਂਜ ਹੋ ਕੇ ਰਿਹਾ। ਹੁਣ ਤੁਸੀਂ ਇੰਸਟਾਗ੍ਰਾਮ ਤੇ ਦੇਖੋ, ਦੋ ਰੀਲਾਂ ਆਉਣਗੀਆਂ ਹੜ੍ਹਾਂ 'ਚ ਡੁੱਬਿਆਂ ਦੀਆਂ, ਤੀਜੀ ਕਿਸੇ ਮੁੰਡੇ ਨੱਚਦੀ ਦੀ ਆ ਜਾਏਗੀ, ਕਿਸੇ ਕੁੜੀ ਨੱਚਦੀ ਦੀ ਆ ਜਾਏਗੀ, ਕਿਸੇ ਨੂੰ ਕਿਸੇ ਨਾਲ ਕੋਈ ਫਰਕ ਨਹੀਂ।
ਅਸੀਂ ਮੁਲਾਜ਼ਮ ਵਰਗ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਕਿਸਾਨ ਵਰਗ ਦੀਆਂ, ਮਜ਼ਦੂਰ ਵਰਗ ਦੀਆਂ। ਤੇ ਇਸ ਗਵਰਨਮੈਂਟ ਨੇ ਦੋ ਕਦਮ ਅੱਗੇ ਜਾਂਦੇ ਹੋਏ ਇਹ ਕਿਹਾ ਕਿ ਰੈਵਨਿਊ ਦਾ ਅਸੀਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੇ ਹਾਂ ਕਿ ਅਸੀਂ ਟਰਾਂਸਪੋਰਟ ਤੋਂ ਇੰਨੇ ਕਰੋੜ ਕਮਾਵਾਂਗੇ, ਅਸੀਂ ਰੇਤਾ ਬਜਰੀ ਵੇਚ ਕੇ ਇੰਨੇ ਕਮਾਵਾਂਗੇ, ਅਸੀਂ ਐਕਸਾਈਜ਼ ਤੋਂ ਇੰਨੇ ਕਮਾਵਾਂਗੇ, ਮਾਈਨਿੰਗ ਤੋਂ ਇੰਨੇ ਕਮਾਵਾਂਗੇ। ਪਰ ਹਾਲ ਕੀ ਹੋਇਆ ਹੁਣ ਤੁਸੀਂ ਦੇਖ ਲਓ।
ਸਾਡੀਆਂ ਸਰਕਾਰਾਂ ਨੇ ਕਰਜ਼ਾ ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਇਹੋ ਜਿਹੀ ਹਾਲਤ ਕਰ ਲਈ ਹੈ ਕਿ ਹੁਣ ਇਹਨਾਂ ਕੋਲ ਕਰਜ਼ਾ ਨਹੀਂ ਉਤਰਦਾ।
ਸਾਡਾ ਜਿਹੜਾ ਰੁਜ਼ਗਾਰ ਹੈ, ਉਹ ਖੋਹਿਆ ਜਾ ਰਿਹਾ।
ਸੈਕਟਰੀਏਟ, ਪੀਐਸਐਮਐਸਯੂ, ਸਾਂਝਾ ਮੁਲਾਜ਼ਮ ਮੰਚ ਸਾਰੇ ਤੁਹਾਡੇ ਨਾਲ ਆ। ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਉਦੋਂ ਤੱਕ ਖੜਾਂਗੇ ਜਦੋਂ ਤੱਕ ਤੁਸੀਂ ਲੜਾਈ ਆਪਣੀ ਲੜਦੇ ਰਹੋਗੇ।
ਜਿੰਨਾ ਮਰਜ਼ੀ ਕੋਈ ਨਵਾਂ ਆਣ ਕੇ ਕਹਿ ਦੇ ਕਿ ਮੈਂ ਚੇਂਜ ਕਰ ਦਿਆਂਗਾ, ਮੈਂ ਬਦਲਾਅ ਲਿਆ ਦਿਆਂਗਾ, ਮੈਂ ਆਹ ਕਰ ਦਿਆਂਗਾ, ਹੁਣ ਕਿਸੇ ਦੇ ਵੱਸ ਦੀ ਗੱਲ ਨਹੀਂ। ਜਿੰਨਾ ਮਰਜ਼ੀ ਰੌਲਾ ਪਾ ਲਓ।
ਤੁਸੀਂ ਆਪਣਾ ਕਿਤੇ ਹੋਰ ਜਾਓ।
ਤੇ ਕੀ ਹੁਣ ਫਿਰ ਤੁਹਾਡਾ ਕੀ ਹੁਣ ਮੁਲਾਜ਼ਮ ਕਿੰਨੇ ਕਿ ਇਹਦੇ ਨਾਲ ਬੇਰੁਜ਼ਗਾਰ ਹੁੰਦੇ ਨੇ, ਕਿੰਨਾ ਕੁ ਅਸਰ ਪਊ?
ਸਰ ਦੇਖੋ, ਸਾਡੇ ਘੱਟੋ ਘੱਟ ਤੇ ਜ਼ਿਆਦਾ ਨਹੀਂ, ਇਹਦੇ ਨਾਲ ਸਾਡਾ 150 ਪਰਿਵਾਰ ਹੈ ਜਿਹੜਾ ਇਹਦੇ ਨਾਲ ਬੇਘਰ ਹੋਏਗਾ। ਅਸੀਂ ਇੰਨੇ ਟਾਈਮ ਤੋਂ ਇਸ ਡਿਪਾਰਟਮੈਂਟ ਵਿੱਚ ਅਸੀਂ ਮਿਹਨਤ ਕਰ ਰਹੇ ਹਾਂ, ਡਿਪਾਰਟਮੈਂਟ ਦਾ ਕੰਮ ਕਰ ਰਹੇ ਹਾਂ। ਗਜਟ ਨੋਟੀਫਿਕੇਸ਼ਨ ਸਰ ਜਿਹੜੀ ਅਸੀਂ 2 ਕਰੋੜ 2.5 ਕਰੋੜ ਯੂਟੀ ਪ੍ਰੈਸ ਨੂੰ ਪੇ ਕਰਿਆ ਕਰਦੇ ਸੀ, ਉਹ ਅਸੀਂ 2012 'ਚ ਸਾਡੇ ਕੋਲ ਆਇਆ, ਉਹ ਅਸੀਂ ਸਰਕਾਰ ਦੇ ਪੈਸੇ ਬਚਾਏ। ਹੁਣ ਸਾਨੂੰ ਸਰ ਮਟੀਰੀਅਲ ਦੇਣ, ਸਾਨੂੰ ਮਸ਼ੀਨਰੀ ਦੇਣ, ਸਾਨੂੰ ਪੇਪਰ ਦੇਣ, ਅਸੀਂ ਤਾਂ ਕੰਮ ਕਰਨ ਨੂੰ ਤਿਆਰ ਬੈਠੇ ਹਾਂ ਜੀ। ਅਸੀਂ ਤਾਂ ਸਰ ਰਾਤ ਨੂੰ 11 ਵਜੇ ਵੀ ਸਾਡੇ ਅਫਸਰਾਂ ਦੀ ਕੋਲ ਆ ਜੇ, ਨਾਲ ਦੀ ਨਾਲ ਅਸੀਂ ਦਫ਼ਤਰ ਹਾਜ਼ਰ ਹੋ ਜਾਂਦੇ ਕੰਮ ਤੇ।
ਤੁਹਾਨੂੰ ਕੀ ਲੱਗਦਾ ਕਿ ਸਾਜ਼ਿਸ਼ ਹੈ ਇਹਦੇ ਵਿੱਚ ਕੋਈ ਬੰਦ ਕਰਨ ਦੀ? ਤੁਹਾਨੂੰ ਲੱਗਦਾ ਕਿ ਜਾਣ ਕੇ ਇਹਨੂੰ ਫੇਲ ਕੀਤਾ ਜਾ ਰਿਹਾ?
ਸਰ ਦੇਖੋ, ਸਾਨੂੰ ਜਦੋਂ ਵੀ ਆਸ਼ਵਾਸਨ ਪਹਿਲਾਂ ਮਿਲਿਆ, ਪਹਿਲਾਂ ਵਧੀਆ ਮਿਲਿਆ, ਪਰ ਸਾਨੂੰ ਹੁਣ ਨਹੀਂ ਪਤਾ ਵੀ ਇਹ ਸਾਨੂੰ ਕਿਉਂ ਘਰ ਤੋਂ ਬੇਘਰ ਕਰਨ ਜਾ ਰਹੇ ਹੈ। ਜਦੋਂ ਕਿ ਸਰ ਅਸੀਂ ਸਾਡੇ ਨਾਲ ਬਹੁਤ ਗਲਤ ਹੋ ਰਿਹਾ। ਸਾਡਾ 150 ਪਰਿਵਾਰ, ਅਸੀਂ ਕਿੱਥੇ ਜਾਵਾਂਗੇ, ਕਿੱਥੇ ਰਹਾਂਗੇ?
ਮਤਲਬ ਇਹਨੂੰ ਲੈ ਕੇ ਹੁਣ ਸੰਘਰਸ਼ ਦਾ ਰਸਤਾ ਅਖਤਿਆਰ ਕਰਨਗੇ?
ਬਿਲਕੁਲ ਸਰ, ਬਿਲਕੁਲ।
ਬਿਲਕੁਲ ਜੀ।
ਅੱਜ ਸਰ ਅਸੀਂ ਆਪਣੀ ਇਸੇ ਕਰਕੇ ਗੇਟ ਰੈਲੀ ਕਰੀ ਹੈ। ਜੇ ਸਾਡਾ ਇਹ ਮਸਲਾ ਹੱਲ ਨਾ ਹੋਇਆ, ਅਸੀਂ ਕਿਤੇ ਨਹੀਂ ਜਾਣਾ, ਅਸੀਂ ਇਸੇ ਦਫ਼ਤਰ 'ਚ ਰਹਿਣਾ, ਇਹੀ ਡਿਪਾਰਟਮੈਂਟ, ਸਾਡੀ ਪ੍ਰਮੋਸ਼ਨਾਂ ਹੋਣ, ਸਾਡੇ ਕੋਲ ਪੇਪਰ ਆਵੇ, ਮਟੀਰੀਅਲ ਆਵੇ, ਮਸ਼ੀਨਰੀ ਆਵੇ, ਅਸੀਂ ਹਰ ਸਰਕਾਰ ਦਾ ਕੰਮ, ਹਰ ਡਿਪਾਰਟਮੈਂਟ ਨੂੰ ਜੋ ਅਸੀਂ ਸਰਵਿਸ ਦਿੰਦੇ ਹਾਂ, ਉਹ ਅਸੀਂ ਕਰਦੇ ਰਹਾਂਗੇ, ਅਸੀਂ ਕਰਨੇ ਕੇ ਇੱਛੁਕ ਹਾਂ।
ਠੀਕ।
ਮੇਰਾ ਨਾਮ ਰਮਨਦੀਪ ਕੌਰ ਹੈ, ਪਟਿਆਲਾ ਪ੍ਰੈਸ ਤੋਂ ਆਈ ਹਾਂ ਜੀ।
ਕਿੱਥੋਂ ਆਏ? ਪਟਿਆਲੇ। ਕੀ ਸੂਚਨਾ ਮਿਲੀ ਹੈ, ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲੇ?
ਕੁਛ ਨਹੀਂ, ਸਾਨੂੰ ਇੱਥੋਂ ਦਫ਼ਤਰ ਤੋਂ ਹੀ ਪਤਾ ਲੱਗਿਆ ਸੀ ਕਿ ਪੁੱਡਾ ਤੋਂ ਸਾਨੂੰ ਇੱਕ ਨੋਟਿਸ ਆ ਜਾਰੀ ਹੋਇਆ ਹੈ ਦੋਨਾਂ ਪ੍ਰੈਸਾਂ ਨੂੰ ਹੀ, ਤੇ ਇਸ ਨੂੰ ਬੰਦ ਮਤਲਬ ਕਿ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰਾਂ ਵੱਲੋਂ ਵੀ ਕਿ ਇਸ ਨੂੰ ਬੰਦ ਕਰਕੇ ਬੰਦ ਕੀਤਾ ਜਾਵੇ।
ਇਹ ਤਾਂ ਬਹੁਤ ਵੱਡਾ ਨਾਮ ਸੀਗਾ ਪ੍ਰਿੰਟਿੰਗ ਪ੍ਰੈਸ ਦਾ, ਪਟਿਆਲਾ ਹੋਵੇ ਜਾਂ ਫਿਰ ਮੋਹਾਲੀ ਦੀ ਗੱਲ ਹੋਵੇ, ਤੇ ਕਾਰਨ ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਕੀ ਫੇਲ ਹੋ ਗਿਆ ਇਹ ਡਿਪਾਰਟਮੈਂਟ, ਜਾਂ ਕੋਈ ਹੋਰ ਨਿੱਜੀ ਕਾਰਨ ਨੇ, ਜਾਂ ਸਰਕਾਰ ਚਾਹੁੰਦੀ ਆ ਵੀ ਇਹਨਾਂ ਬਿਲਡਿੰਗਾਂ ਨੂੰ ਵੇਚ ਕੇ ਜਿਹੜਾ ਕਮਾਈ ਕੀਤੀ ਜਾਵੇ?
ਬਹੁਤ ਜ਼ਿਆਦਾ ਜੀ। ਹਾਂਜੀ।
ਇਹ ਤਾਂ ਜੀ ਸਰਕਾਰਾਂ ਨੂੰ ਹੀ ਪਤਾ ਹੋਏਗਾ ਵੀ ਕੀ ਕਾਰਨ ਹੈ ਇਸ ਦੇ ਵਿੱਚ। ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡੀ ਪ੍ਰੈਸ ਚੱਲਦੀ ਰਹੇ, ਸਾਨੂੰ ਪੇਪਰ ਦੇਣ, ਮਸ਼ੀਨਾਂ ਦੇਣ, EMPLOYEES ਦੇਣ, ਤਾਂ ਅਸੀਂ ਪ੍ਰੈਸ ਨੂੰ ਚਲਾਵਾਂਗੇ। ਪਹਿਲਾਂ ਵੀ ਅੱਜ ਤੋਂ 10 ਸਾਲ ਜਾਂ ਪਿੱਛੇ ਪਿੱਛੇ ਨਜ਼ਰ ਮਾਰਦੇ ਹਾਂ ਤਾਂ ਬਹੁਤ ਵਧੀਆ ਪ੍ਰੈਸ ਚੱਲ ਰਹੀ ਸੀ, ਦਫ਼ਤਰਾਂ ਨੂੰ ਮਟੀਰੀਅਲ ਵੀ ਸਪਲਾਈ ਹੋ ਰਿਹਾ ਸੀ, ਪੇਪਰ ਵੀ ਇਸ਼ੂ ਹੋ ਰਿਹਾ ਸੀ, ਸਾਰਾ ਕੁਝ ਹੋ ਰਿਹਾ ਸੀ, ਤਾਂ ਸਾਡੇ EMPLOYEES ਕੰਮ ਵੀ ਕਰ ਰਹੇ ਸੀ। ਪਰ ਆ 10 ਕੁ ਸਾਲਾਂ ਤੋਂ ਸਾਡੀ ਭਰਤੀ ਵੀ ਬੰਦ ਹੋ ਰਹੀ ਹੈ, ਪੇਪਰ ਨਹੀਂ ਸਪਲਾਈ ਹੋ ਰਿਹਾ। ਇਹ ਪਤਾ ਨਹੀਂ ਕੀ ਨੀਤੀਆਂ ਕੀ ਹੈ, ਕੀ ਗਲਤ ਹੈ, ਇਸ ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਇੱਕ ਮੁਲਾਜ਼ਮ ਹੈ ਜੀ।
ਹੁਣ ਤੁਸੀਂ ਕੀ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਕੁਝ ਰਸਤਾ ਤਿਆਰ ਕਰ ਰਹੇ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੇ, ਤਾਂ ਹੀ ਅਸੀਂ ਜਥੇਬੰਦੀਆਂ ਦੇ ਨਾਲ ਰਲ ਕੇ ਇੱਥੇ ਇਕੱਠੇ ਹੋਏ ਹਾਂ ਵੀ ਸਾਡੀ ਆਵਾਜ਼ ਸੁਣੇ ਸਰਕਾਰ, ਸਾਡੀ ਆਵਾਜ਼ ਨੂੰ ਦਬਾਇਆ ਨਾ ਜਾਵੇ ਤੇ ਸੁਣਿਆ ਜਾਵੇ ਇਸ ਨੂੰ, ਕਿਉਂਕਿ ਸਾਡੇ ਪਿੱਛੇ ਇੰਨੇ ਪਰਿਵਾਰ ਖੜੇ ਨੇ। ਅਸੀਂ ਵੀ ਆਪਣੇ ਮਾਂ-ਬਾਪਾਂ ਦੀਆਂ ਜਗ੍ਹਾ ਤੇ ਇੱਥੇ ਬੈਠੇ ਹੋਏ ਹਾਂ ਤੇ ਪਿੱਛੇ ਹੈ ਨਹੀਂ ਕੋਈ ਵੀ, ਸਾਡੇ ਵੀ ਕੋਈ ਵੀ ਖੜਨ ਵਾਲਾ ਨਹੀਂ ਹੈਗਾ, ਤੇ ਇੱਥੋਂ ਜੇ ਸਾਨੂੰ ਕੱਢਿਆ ਜਾਊਗਾ ਤਾਂ ਅਸੀਂ ਕਿੱਥੇ ਜਾਵਾਂਗੇ?
ਠੀਕ।
ਘਰੋਂ ਬੇਘਰ ਹੋ ਜਾਵਾਂਗੇ।
ਕਵਲਜੀਤ ਸਿੰਘ ਨਾਂ ਜੀ ਮੇਰਾ, ਪਟਿਆਲਾ ਪ੍ਰੈਸ ਤੋਂ ਸੋਸ਼ਲ ਵਰਕਰ। ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ, ਜਿਹੜੀਆਂ ਮਤਲਬ ਪੁੱਡਾ ਦੇ ਅਧੀਨ ਸਰਕਾਰ ਸਾਡੀਆਂ ਜਗ੍ਹਾ ਦੇਣ ਨੂੰ ਜਾ ਰਹੀ ਹੈ, ਅਸੀਂ ਇਹਦਾ ਵਿਰੋਧ ਕਰਨ ਆਏ ਹਾਂ, ਕਿਉਂਕਿ ਸਾਡਾ ਜਿਹੜਾ ਰੁਜ਼ਗਾਰ ਹੈ ਉਹ ਖੋਹਿਆ ਜਾ ਰਿਹਾ, ਬੱਚਿਆਂ ਦੀਆਂ ਰੋਟੀਆਂ ਖੋਹੀਆਂ ਜਾ ਰਹੀਆਂ ਹਨ। ਜੋ ਸਾਨੂੰ ਲੈਟਰ ਦਿਖਾਈ ਸੀ, ਭੂਸ਼ਣ ਜੀ ਨੇ ਦੱਸਿਆ ਸੀ ਵੀ ਪੁੱਡਾ ਗੌਰਮੈਂਟ ਪ੍ਰੈਸ ਮੋਹਾਲੀ ਨੂੰ ਆਪਣੇ ਅਧੀਨ ਲੈਣਾ ਚਾਹੁੰਦੀ ਹੈ ਤੇ ਪਟਿਆਲਾ ਪ੍ਰੈਸ ਨੂੰ। ਮੈਂ ਬੇਨਤੀ ਕਰਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਨੂੰ ਵੀ ਕਿਰਪਾ ਕਰਕੇ ਮੁਲਾਜ਼ਮਾਂ ਦਾ ਰੁਜ਼ਗਾਰ ਨਾ ਖੋਇਆ ਜਾਵੇ। ਸਭ ਤੋਂ ਪਹਿਲਾਂ ਜੇ ਤੁਸੀਂ ਜਗ੍ਹਾ ਲੈਣੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਾਨੂੰ ਜਗ੍ਹਾ ਭਾਵੇਂ ਤੁਸੀਂ ਥੋੜ੍ਹੀ ਦੇ ਦਿਓ, ਦੋ ਜਗ੍ਹਾ ਸਾਨੂੰ ਜ਼ਰੂਰ ਦਿਓ, ਇਹ ਸਾਡੀ ਬੇਨਤੀ ਹੈ ਜੀ।
ਖਜ਼ਾਨਾ ਭਰ ਦਿਆਂਗੇ। ਅਸੀਂ ਐਜੂਕੇਸ਼ਨ ਦਾ ਮਾਡਲ ਇਹੋ ਜਿਹਾ ਲਿਆਵਾਂਗੇ, ਅਸੀਂ ਐਕਸਾਈਜ਼ ਦਾ ਮਾਡਲ ਲਿਆਵਾਂਗੇ। ਜਿਹੜੇ ਪੁਰਾਣੇ ਸੀ ਉਹ ਤੇ ਬੇਵਕੂਫ ਸੀ, ਉਹਨਾਂ ਨੂੰ ਐਕਸਾਈਜ਼ ਹੀ ਨਹੀਂ ਇਕੱਠਾ ਕਰਨਾ ਆਇਆ, ਤੇ ਸਾਡੇ ਜਿੰਨੇ ਪੜ੍ਹੇ ਲਿਖੇ ਕੋਈ ਨਹੀਂ, ਅਸੀਂ ਐਕਸਾਈਜ਼ ਇਕੱਠਾ ਕਰਕੇ ਸਾਰਾ ਜਿਹੜਾ ਆਪਾਂ ਖਜ਼ਾਨਾ ਜਿਹੜਾ ਉਹ ਭਰ ਦੇਣਾ ਤੇ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਵੀ ਪੂਰੀਆਂ ਕਰ ਦੇਣੀਆਂ ਤੇ ਜਿਹੜਾ ਇੱਥੋਂ ਦਾ ਮਾਹੌਲ ਆ ਉਹ ਆਮ ਵਸਨੀਕ ਦੇ ਰਹਿਣ ਯੋਗ ਕਰ ਦੇਣਾ। ਪਰ ਹਾਲਾਤ ਦੇਖੋ, ਆਹ ਬਿਲਡਿੰਗ ਕਿੰਨੀ ਸਾਲ ਪੁਰਾਣੀ ਹੈ, ਜਿੱਥੋਂ ਸਾਰੇ ਪੰਜਾਬ ਨੂੰ ਸਟੇਸ਼ਨਰੀ ਮੁਹੱਈਆ ਹੋਇਆ ਕਰਦੀ, ਜਿੱਥੇ ਬਹੁਤ ਕੀਮਤੀ ਮਸ਼ੀਨਾਂ ਲੱਗੀਆਂ ਹੋਈਆਂ, ਜਿਹੜੀ ਪ੍ਰਿੰਟਿੰਗ ਹੋਇਆ ਜਿੱਥੇ ਇੱਥੋਂ ਹੁੰਦੀ ਆ। ਸੋ ਅੱਜ ਇਹ ਹਾਲ ਆ ਕਿ ਇਹ ਬਿਲਡਿੰਗ ਹੀ ਸਰਕਾਰ ਜਿਹੜੀ ਆ ਉਹ ਵੇਚਣ ਤੇ ਤੁਲ ਗਈ ਆ ਤੇ ਇੱਥੋਂ ਤੱਕ ਕਿ ਪੁੱਡਾ ਦੇ ਅਧਿਕਾਰੀ ਆ ਕੇ ਕਹਿ ਰਹੇ ਤੁਸੀਂ ਇੱਥੋਂ ਚਲੇ ਜਾਓ, ਜਿਵੇਂ ਨਜਾਇਜ਼ ਇੱਥੇ ਬੈਠੇ ਹੁੰਦੇ ਆ। ਆਮ ਦੇਖਿਆ ਵੀ ਜਦੋਂ ਕੋਈ ਇੱਕ ਗੁੰਡਾ ਧਿਰ ਕਿਸੇ ਜਗ੍ਹਾ ਤੇ ਕਬਜ਼ਾ ਕਰ ਲੈਂਦੀ ਆ ਤੇ ਫਿਰ ਉਹ ਡੰਡੇ ਦੇ ਨਾਲ, ਜ਼ੋਰ ਦੇ ਨਾਲ ਉਹਨਾਂ ਨੂੰ ਉੱਥੋਂ ਜਗ੍ਹਾ ਭਜਾਉਂਦੀ ਆ, ਤੇ ਜਿਹੜੀ ਆ ਉੱਪਰ ਦੀ ਆ ਬਹੁਤ ਵੱਡੀਆਂ ਸ਼ਕਤੀਆਂ ਉਹ ਉਹਦੀ ਤਾਕਤ ਬਣਦੀ ਆ ਤੇ ਇੱਕ ਗਰੀਬ ਬੰਦੇ ਨੂੰ ਉੱਥੋਂ ਕੱਢ ਦਿੱਤਾ ਜਾਂਦਾ। ਇਹੀ ਹਿਸਾਬ ਇੱਥੇ ਹੋ ਰਿਹਾ। ਜਿਹੜੇ ਪੰਜਾਬ ਦੇ ਵਸਨੀਕ ਆ, ਜਿਹੜੇ ਪੰਜਾਬ ਨੂੰ ਚਲਾ ਰਹੇ ਨੇ, ਜਿਹੜੇ punjab sarkar ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਨਾਲ ਇਹ ਹਾਲ ਕਰ ਰਹੀ ਹੈ ਸਰਕਾਰ, ਤੇ ਆਮ ਲੋਕਾਂ ਦਾ ਕੀ ਹੋਊਗਾ? ਅਸੀਂ ਇਹਦੀ ਪੂਰਾ ਜ਼ੋਰ ਨਾਲ ਨਿਖੇਧੀ ਕਰਦੇ ਹਾਂ ਤੇ ਨਾਲ ਦੀ ਨਾਲ ਸਰਕਾਰ ਨੂੰ ਜਿਹੜਾ ਅਲਟੀਮੇਟਮ ਦਿੰਦੇ ਹਾਂ ਵੀ ਉਹ ਸੁਧਰ ਜੇ, ਕਿਉਂਕਿ ਜਦੋਂ ਜਦੋਂ ਵੀ ਸਾਂਝਾ ਮੁਲਾਜ਼ਮ ਮੰਚ ਡਾਇਰੈਕਟੋਰੇਟਾਂ ਦੀਆਂ ਯੂਨੀਅਨ ਕਿਤੇ ਖੜੀਆਂ ਤੇ ਸਾਡੀ ਜਿੱਤ ਪੱਕੀ ਹੋਈ ਆ। ਅਸੀਂ ਆਪਣੇ ਸਾਥੀਆਂ ਨਾਲ ਖੜੇ ਆ ਤੇ ਅਸੀਂ ਇਹਨਾਂ ਨੂੰ ਕਿਤੇ ਜਾਣ ਨਹੀਂ ਦੇਵਾਂਗੇ।
ਕੋਈ ਸਰਕਾਰ ਇਹਦਾ ਬਦਲਵਾਂ ਪ੍ਰਬੰਧ ਕਹਿ ਰਹੀ ਕਿ ਜਿਹੜੇ ਮੁਲਾਜ਼ਮ ਇੱਥੋਂ ਜਿਹੜੇ ਫ੍ਰੀ ਹੋਣਗੇ, ਉਹਨਾਂ ਨੂੰ ਹੋਰ ਡਿਪਾਰਟਮੈਂਟ ਦੇ ਵਿੱਚ ਐਡਜਸਟਮੈਂਟ ਕੀਤਾ ਜਾਊ, ਜਾਂ ਫਿਰ ਤੁਹਾਨੂੰ ਲੱਗਦਾ ਕਿ ਇਹਨਾਂ ਮੁਲਾਜ਼ਮਾਂ ਨੂੰ ਘਰਾਂ ਨੂੰ ਭੇਜ ਦਿੱਤਾ ਜਾਊ?
ਦੇਖੋ ਜੀ, ਘਰਾਂ ਨੂੰ ਤੇ ਜਾਣਗੇ ਨਹੀਂ, ਉਹ ਤੇ ਅਸੀਂ ਆਪਣੀ ਲੜਾਈ ਲੜਾਂਗੇ। ਪਰ ਸੋਚਣ ਵਾਲੀ ਗੱਲ ਇਹ ਆ ਕਿ ਇੱਕ ਬੰਨੇ ਅੰਗਰੇਜ਼ਾਂ ਨੂੰ, ਬਾਹਰਲੇ ਦੇਸ਼ਾਂ ਨੂੰ ਨੌਕਰੀਆਂ ਦੇਣੀਆਂ ਵੀ ਤੁਸੀਂ ਆਓ ਨੌਕਰੀਆਂ ਕਰੋ, ਇਹਦੇ ਕਲੇਮ ਕਰਨੇ, ਤੇ ਇੱਕ ਸਾਈਡ ਤੇ ਜਿਹੜੇ ਬੰਦੇ ਨੌਕਰੀ ਕਰ ਰਹੇ ਆ ਉਹਨਾਂ ਨੂੰ ਜੇ ਆਪਾਂ ਸੋਚਦੇ ਸ਼ਿਫਟ ਕੀਤਾ ਜਾਵੇ ਬਾਕੀ ਡਿਪਾਰਟਮੈਂਟਾਂ 'ਚ। ਕਹਿਣ ਤੋਂ ਮਤਲਬ ਕਿ ਜਦੋਂ ਦਫ਼ਤਰ ਬੰਦ ਹੋ ਗਿਆ, ਪੋਸਟਾਂ ਖਤਮ ਹੋ ਗਈਆਂ, ਇਹੋ ਜਿਹੇ ਹੋਰ ਕਿੰਨੇ ਦਫ਼ਤਰ ਹੋਣਗੇ ਜਿਹੜੇ ਬੰਦ ਹੋਣ ਦੀ ਕਗਾਰ ਤੇ, ਤੇ ਜਿਹੜੀਆਂ ਪੋਸਟਾਂ ਖਤਮ ਹੋ ਜਾਣੀਆਂ। ਤੇ ਜਦੋਂ ਪੋਸਟਾਂ ਖਤਮ ਹੋ ਗਈਆਂ ਸੈਂਕੜੋ ਹਜ਼ਾਰੋਂ, ਤੇ ਰੁਜ਼ਗਾਰ ਕਿੱਥੋਂ ਮਿਲਣਾ? ਇਹੀ ਤੇ ਰੁਜ਼ਗਾਰ ਸੀ। ਸਰਕਾਰ ਰੁਜ਼ਗਾਰ ਦੇਣ ਦੀ ਥਾਂ ਤੇ ਰੁਜ਼ਗਾਰ ਖੋਹ ਰਹੀ ਆ ਤੇ ਬਹਾਨਾ ਬਣਾ ਰਹੀ ਆ ਵੀ ਇੱਥੇ ਕੰਮ ਨਹੀਂ। ਕੰਮ ਕਿਵੇਂ ਨਹੀਂ ਹੈਗਾ? ਕੰਮ ਬਹੁਤ ਆ, ਲੇਕਿਨ ਉਹ ਕੰਮ ਦਾ ਲਾਭ ਆਪਣੇ ਜਿਹੜੇ ਖਾਸਮ ਖਾਸ ਉਹਨਾਂ ਨੂੰ ਦੇਣ ਦੇ ਲਈ ਇਹ ਸਾਰੀ ਇੱਕ ਪਲਾਨਿੰਗ ਚੱਲ ਰਹੀ ਹੈ। ਕਹਿ ਲਓ ਕਿ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਹੈਗਾ ਉਤਸ਼ਾਹਿਤ ਕਰਨ ਦੀ ਇੱਕ ਨੀਤੀ ਹੈ, ਉਸ ਨੀਤੀ ਦੇ ਤਹਿਤ ਹੀ ਇਹ ਸਾਰਾ ਘਾਣ ਹੋ ਰਿਹਾ। ਅਸੀਂ ਇਹਦੀ ਜਿਹੜੀ ਨਿਖੇਧੀ ਨਹੀਂ ਕਰਦੀ, ਇਹਦੇ ਵਿਰੁੱਧ ਅਸੀਂ ਡਟ ਕੇ ਲੜਾਂਗੇ ਔਰ ਸਰਕਾਰ ਦੀਆਂ ਗੋਟੀਆਂ ਨਾਲ ਸਰਕਾਰ ਨੂੰ ਸਮਝ ਜਾਣਾ ਚਾਹੀਦਾ। ਇੱਕ ਸਵਾ ਸਾਲ ਹੈਗਾ ਰਹਿ ਗਿਆ ਤੇ ਇਹਨਾਂ ਟਾਈਮ ਦੇ ਵਿੱਚ ਜਿਹੜੀ ਆ ਜਿਨ੍ਹਾਂ ਨੂੰ ਇਹ ਮੂਰਖ ਸਰਕਾਰਾਂ ਕਹਿੰਦੇ, ਉਹਨਾਂ ਨੂੰ ਵੀ ਅਕਲ ਹੁੰਦੀ ਸੀ ਵੀ ਆਹ ਟਾਈਮ ਦੇ ਵਿੱਚ ਇਹੋ ਜਿਹੇ ਪੰਗੇ ਨਹੀਂ ਲਈਦੇ ਹੁੰਦੇ, ਪਰ ਇਹੋ ਜਿਹੀ ਮੂਰਖਾਂ ਦੀ ਸਰਕਾਰ ਆ ਤੇ ਉਹ ਟਾਈਮ 'ਚ ਪੰਗੇ ਲੈ ਰਹੀ ਆ ਜਿਹੜੀ ਇਹਨਾਂ ਲਈ ਘਾਤਕ ਸਿੱਧ ਹੋਊ।
ਠੀਕ ਹੈ, ਧੰਨਵਾਦ।